NRI TV ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਭਾਰਤ ਫੌਜ ਅਤੇ ਅੱਤਵਾਦੀਆਂ ਨਾਲ ਹੋਏ ਮੁਕਾਬਲੇ ਨਾਲ ਜੁੜੀ ਹੋਈ ਹੈ। ਭਾਰਤੀ ਫੌਜ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ। ਦੱਸ ਦਈਏ ਕਿ ਸ਼੍ਰੀਨਗਰ ਵਿੱਚ ਵੱਡਾ ਮੁਕਾਬਲਾ ਹੋਇਆ, ਜਿੱਥੇ ਇੱਕ ਪਾਸੇ ਕੁਝ ਸਮਾਂ ਪਹਿਲਾਂ 22 ਅਪ੍ਰੈਲ ਨੂੰ ਪਹਿਲਗਾਮ ਵਿੱਚ ਹਮਲਾ ਹੋਇਆ ਸੀ ਅਤੇ ਅੱਤਵਾਦੀ ਜਿਹੜੇ ਆ ਵੱਡਾ ਹਮਲਾ ਕਰਕੇ ਫਰਾਰ ਹੋਏ ਸੀ, ਤਾਂ ਉੱਥੇ ਹੀ ਕੁਝ ਦੂਰੀ ਤੇ ਇਹ ਦੱਸਿਆ ਜਾ ਰਿਹਾ ਮੁਕਾਬਲਾ ਹੋਇਆ, ਜਿਸ ਵਿੱਚ ਕਿ ਭਾਰਤੀ ਫੌਜ ਨੇ ਮੂੰਹ ਤੋੜਵਾਂ ਜਵਾਬ ਅੱਤਵਾਦੀਆਂ ਨੂੰ ਦਿੱਤਾ ਹੈ। ਤੇ ਸਵੇਰ ਤੋਂ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇੱਥੇ ਮੁਕਾਬਲਾ ਜਾਰੀ ਹੈ। ਤਾਂ ਹੁਣ ਜਾਣਕਾਰੀ ਮਿਲੀ ਹੈ ਕਿ ਇਸ ਮੁਕਾਬਲੇ ਵਿੱਚ ਤਿੰਨ ਅੱਤਵਾਦੀ ਆ ਜਿਹੜੇ ਉਹ ਢੇਰ ਕਰ ਦਿੱਤੇ ਗਏ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਹਿਲਗਾਮ ਨੇੜੇ ਇੱਕ ਵਾਰ ਫਿਰ ਤੋਂ ਭਾਰਤੀ ਫੌਜ ਅਤੇ ਅੱਤਵਾਦੀ ਆਮੋ ਸਾਹਮਣੇ ਹੋਏ ਨੇ, ਜਿੱਥੇ ਇੱਕ ਪਾਸੇ ਪਹਿਲਗਾਮ ਵਿੱਚ 22 ਅਪ੍ਰੈਲ ਨੂੰ ਵੱਡਾ ਹਮਲਾ ਹੋਇਆ ਸੀ, ਜਿਸ ਵਿੱਚ ਕਿ 28 ਲੋਕਾਂ ਨੂੰ ਮਾਰ ਦਿੱਤਾ ਗਿਆ ਸੀ, ਜਿਸ ਵਿੱਚ 26 ਲੋਕ ਭਾਰਤੀ ਸਨ ਅਤੇ 2 ਵਿਦੇਸ਼ੀ ਸਨ, ਜਿਨ੍ਹਾਂ ਦਾ ਬਦਲਾ ਲੈਣ ਦੇ ਲਈ ਭਾਰਤੀ ਫੌਜ ਨੇ ਆਪਰੇਸ਼ਨ ਸਿੰਦੂਰ ਚਲਾਇਆ ਤੇ ਉਸ ਦੇ ਚਰਚੇ ਹੁਣ ਤੱਕ ਹੋ ਰਹੇ ਨੇ। ਤੇ ਪਾਕਿਸਤਾਨ 'ਚ ਦਾਖਲ ਹੋ ਕੇ ਭਾਰਤੀ ਫੌਜ ਦੇ ਮੁਤਾਬਕ ਪਾਕਿਸਤਾਨ ਦੇ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਅਤੇ ਪਾਕਿਸਤਾਨ ਦੇ ਕਈ ਜਿਹੜੇ ਅੱਤਵਾਦੀ ਆ 100 ਤੋਂ ਵੱਧ ਢੇਰੀ ਕਰ ਦਿੱਤੇ ਗਏ ਸੀ। ਤਾਂ ਉੱਥੇ ਹੀ ਇਸ ਮੁਕਾਬਲੇ ਬਾਰੇ ਵੀ ਜਾਣਕਾਰੀ ਮਿਲ ਰਹੀ ਹੈ ਕਿ ਤਿੰਨ ਅੱਤਵਾਦੀ ਢੇਰ ਕਰ ਦਿੱਤੇ ਗਏ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਭਾਰਤੀ ਫੌਜ ਦਾ ਮੁਕਾਬਲਾ ਹੋਇਆ ਅੱਤਵਾਦੀਆਂ ਨਾਲ, ਅੱਤਵਾਦੀਆਂ ਨੂੰ ਢੇਰ ਕੀਤਾ, ਤਿੰਨ ਅੱਤਵਾਦੀ ਜਿਹੜੇ ਢੇਰ ਕਰ ਦਿੱਤੇ ਗਏ ਨੇ। ਤਾਂ ਜਿੱਥੇ ਜੇਕਰ ਦੇਖਿਆ ਜਾਵੇ ਕਿ ਲਗਾਤਾਰ ਅੱਤਵਾਦੀ ਆ ਜਿਹੜੇ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਅਜਿਹੇ ਵਿੱਚ ਸਰਹੱਦੀ ਇਲਾਕਿਆਂ ਵਿੱਚ ਭਾਰਤੀ ਫੌਜ ਪੂਰੀ ਤਰ੍ਹਾਂ ਸਤਰਕ ਹੈ। ਖਾਸ ਕਰਕੇ ਜੇਕਰ ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਜੰਮੂ ਕਸ਼ਮੀਰ ਵਿੱਚ ਸ਼੍ਰੀਨਗਰ ਦੇ ਨੇੜੇ ਜਿਹੜਾ ਸ਼੍ਰੀਨਗਰ ਦੇ ਬਾਹਰਲੇ ਏਰੀਏ ਵਿੱਚ ਇਹ ਮੁਕਾਬਲਾ ਹੋਇਆ, ਜਿੱਥੇ ਕਿ ਕਾਫੀ ਹਥਿਆਰ ਵੀ ਪੁਲਿਸ ਦੇ ਹੱਥ ਲੱਗੇ ਆ। ਤਾਂ ਇੱਥੇ ਜਾਣਕਾਰੀ ਇਹ ਵੀ ਦੱਸਦੀ ਹੈ ਕਿ ਇਸ ਸਾਰੇ ਅੱਤਵਾਦੀਆਂ ਦੇ ਟਾਰਗੇਟ ਬਾਰੇ ਪੁਲਿਸ ਨੂੰ ਪਹਿਲਾਂ ਪਤਾ ਸੀ। ਜੰਮੂ ਕਸ਼ਮੀਰ ਪੁਲਿਸ ਇਸ ਤੇ ਪੂਰੀ ਤਰ੍ਹਾਂ ਅੱਖ ਰੱਖੀ ਹੋਈ ਸੀ। ਤਾਂ ਭਾਰਤੀ ਫੌਜ ਨਾਲ ਮਿਲ ਕੇ ਵੱਡਾ ਜਿਹੜਾ ਅੱਤਵਾਦੀਆਂ ਨਾਲ ਮੁਕਾਬਲਾ ਕੀਤਾ ਹੈ ਜਿਹੜੇ ਆ ਭਾਰਤੀ ਫੌਜ ਅਤੇ ਅੱਤਵਾਦੀਆਂ ਨਾਲ। ਤਾਂ ਦੱਸ ਦਈਏ ਕਿ ਜਿਹੜੇ ਫੌਜ ਸੀਗੀ, ਤਾਂ ਫੌਜ ਨੂੰ ਜਿਵੇਂ ਹੀ ਇਨਪੁਟ ਮਿਲਦੀ ਹੈ ਕਿ ਅੱਤਵਾਦੀ ਇੱਥੇ ਲੁਕੇ ਹੋਏ ਨੇ, ਤਾਂ ਨਾਲ ਦੀ ਨਾਲ ਪੁਲਿਸ ਨਾਲ ਭਾਰਤੀ ਫੌਜ ਉੱਥੇ ਪਹੁੰਚਦੀ ਹੈ ਥਾਂ ਆਪਰੇਸ਼ਨ ਵਾਲੀ ਥਾਂ ਤੇ। ਤਾਂ ਇਸ ਆਪਰੇਸ਼ਨ ਦਾ ਨਾਮ ਵੀ ਮਹਾਦੇਵ ਰੱਖਿਆ ਗਿਆ। ਤਾਂ ਮਹਾਦੇਵ ਆਪਰੇਸ਼ਨ ਦੇ ਤਹਿਤ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ ਤੇ ਤਿੰਨ ਅੱਤਵਾਦੀ ਜਿਹੜੇ ਢੇਰ ਕੀਤੇ ਗਏ ਨੇ। ਤਾਂ ਜਿੱਥੇ ਕੁਝ ਸਮਾਂ ਪਹਿਲਾਂ ਆਪਰੇਸ਼ਨ ਸਿੰਦੂਰ ਹੈ ਭਾਰਤੀ ਫੌਜ ਵੱਲੋਂ ਚਲਾਇਆ ਗਿਆ ਸੀ, ਤਾਂ ਹੁਣ ਭਾਰਤੀ ਫੌਜ ਨੇ ਆਪਰੇਸ਼ਨ ਮਹਾਦੇਵ ਤਹਿਤ ਤਿੰਨ ਅੱਤਵਾਦੀਆਂ ਨੂੰ ਢੇਰ ਕੀਤਾ। ਹਾਲਾਂਕਿ ਇਹਨਾਂ ਅੱਤਵਾਦੀਆਂ ਦੇ ਉਹਨਾਂ ਅੱਤਵਾਦੀਆਂ ਨਾਲ ਕੋਈ ਲਿੰਕ ਸੀ ਜਾਂ ਨਾ, ਜਿਹੜੇ ਕਿ ਪਹਿਲਾਂ ਮੁਕਾਬਲਾ ਕਰਕੇ ਗਏ ਨੇ ਪਹਿਲਗਾਮ 'ਚ, ਉਹ ਹਜੇ ਜਾਣਕਾਰੀ ਆਣੀ ਬਾਕੀ ਆ। ਪਰ ਕਿਤੇ ਨਾ ਕਿਤੇ ਭਾਰਤੀ ਫੌਜ ਨੂੰ ਵੱਡਾ ਜਿਹੜਾ ਬਲ ਮਿਲਿਆ, ਵੱਡੇ ਜਿਹੜੇ ਆ ਮੁਕਾਬਲਾ ਕੀਤਾ ਭਾਰਤੀ ਫੌਜ ਨੇ ਅਤੇ ਤਿੰਨ ਅੱਤਵਾਦੀਆਂ ਨੂੰ ਢੇਰ ਕਰ ਦਿੱਤਾ ਹੈ। ਜੇਕਰ ਦੇਖਿਆ ਜਾਵੇ ਕਿ ਪਹਿਲਗਾਮ ਦੇ ਨੇੜੇ ਇਹ ਜਿਹੜਾ ਹਮਲਾ ਹੋਇਆ ਸੀਗਾ ਅਤੇ ਪਹਿਲਗਾਮ ਦੇ ਨੇੜੇ ਹੀ ਜਿਹੜੀ ਇਹ ਮੁੱਠਭੇੜ ਹੋਈ ਆ, ਜਿਸ ਵਿੱਚ ਤਿੰਨ ਅੱਤਵਾਦੀ ਢੇਰ ਕੀਤੇ ਗਏ ਨੇ, ਤਾਂ ਉਹੀ ਪਹਿਲਗਾਮ ਜਿਸ ਦਾ ਦੁਨੀਆ ਭਰ ਵਿੱਚ ਜਿਹੜੇ ਆ ਚਰਚੇ ਹੋ ਰਹੇ ਨੇ ਕਿ ਪਹਿਲਗਾਮ ਵਿੱਚ ਕਿਵੇਂ ਅੱਤਵਾਦੀ ਆ ਕੇ ਨਿਹੱਥੇ ਲੋਕਾਂ ਤੇ ਗੋਲੀਆਂ ਮਾਰ ਦਿੰਦੇ ਆ ਤੇ ਧਰਮ ਪੁੱਛ ਕੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਅਤੇ ਉਸੇ ਦੇ ਚੱਲਦਿਆਂ ਇਸ ਸਾਰੇ ਮਾਮਲੇ ਨੂੰ ਲੈ ਕੇ ਭਾਰਤੀ ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ ਅਤੇ ਭਾਰਤੀ ਫੌਜ ਵੱਲੋਂ ਕੜੇ ਕਦਮ ਚੁੱਕੇ ਗਏ ਤੇ ਇੱਕ ਤੋਂ ਬਾਅਦ ਇੱਕ ਐਕਸ਼ਨ ਕੀਤਾ ਗਿਆ। ਜੰਗ ਵਰਗੇ ਹਾਲਾਤ ਆ ਜਿਹੜੇ ਉਹ ਬਣੇ ਸੀ ਭਾਰਤ ਤੇ ਪਾਕਿਸਤਾਨ ਦਰਮਿਆਨ, ਤਾਂ ਉਸੇ ਥਾਂ ਦੇ ਨੇੜੇ ਜਾਂ ਪਹਿਲਗਾਮ ਦੇ ਬਿਲਕੁਲ ਨੇੜੇ ਹੀ ਇਹ ਮੁਕਾਬਲਾ ਹੋਇਆ ਹੈ ਅਤੇ ਸਵੇਰ ਤੋਂ ਇਹ ਮੁਕਾਬਲਾ ਚੱਲ ਰਿਹਾ ਸੀ। ਤਾਂ ਹੁਣ ਜਾਣਕਾਰੀ ਮਿਲ ਰਹੀ ਹੈ ਕਿ ਤਿੰਨ ਅੱਤਵਾਦੀ ਢੇਰ ਕਰ ਦਿੱਤੇ ਗਏ ਨੇ। ਤਾਂ ਸ਼੍ਰੀਨਗਰ ਦੇ ਬਾਹਰਲੇ ਇਲਾਕੇ ਵਿੱਚ ਇਹ ਜਿਹੜਾ ਮੁਕਾਬਲਾ ਹੋਇਆ, ਜਿਸ ਵਿੱਚ ਕਿ ਤਿੰਨ ਅੱਤਵਾਦੀਆਂ ਨੂੰ ਢੇਰ ਕੀਤਾ ਗਿਆ ਤੇ ਕਾਫੀ ਜਿਹੜੇ ਉਹਨਾਂ ਦੇ ਹਥਿਆਰ ਆ ਉਹ ਪੁਲਿਸ ਦੇ ਹੱਥ ਚੜ੍ਹੇ ਆ, ਭਾਰਤੀ ਫੌਜ ਦੇ ਹੱਥ ਚੜ੍ਹੇ ਆ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਭਾਰਤੀ ਫੌਜ ਤੇ ਜੰਮੂ ਕਸ਼ਮੀਰ ਪੁਲਿਸ ਦਾ ਇੱਥੇ ਸਾਂਝਾ ਆਪਰੇਸ਼ਨ ਸੀ, ਜਿਸ ਦੇ ਚੱਲਦਿਆਂ ਮਹਾਦੇਵ ਆਪਰੇਸ਼ਨ ਚਲਾ ਕੇ ਤਿੰਨ ਅੱਤਵਾਦੀਆਂ ਨੂੰ ਢੇਰ ਕਰ ਦਿੱਤਾ ਗਿਆ ਹੈ।